ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Dainik Savera ਟੀਵੀ। ਮੈਂ ਹਾਂ ਨੀਰੂ ਪਿਜਰਵਾਨ। Jalababad ਤੋਂ ਇਹ ਪਰਿਵਾਰ ਬੈਠਾ ਹੈ। ਅੱਜ ਸੀਐਮ ਭਗਵੰਤ ਮਾਨ ਨੇ ਇਹਨਾਂ ਨੂੰ ਸਨਮਾਨਿਤ ਕੀਤਾ ਹੈ। ਸਭ ਤੋਂ ਪਹਿਲੇ ਤੇ ਤੁਹਾਡੇ ਪਿੰਡ ਸਰਹੱਦ ਦੇ ਕੋਲ ਹੈਗਾ, ਕਿੰਨਾ ਕਰ ਮਾਹੌਲ ਜਿਹਾ ਉੱਤੇ ਖਰਾਬ ਰਹਿੰਦਾ, ਕਿੰਨਾ ਕੁ ਪੜ੍ਹਾਈ ਦੇ ਵਿਚਕਾਰ ਦਿਲ ਲੱਗ ਜਾਂਦਾ ਹੈ?
ਮਾਹੌਲ ਮਤਲਬ ਕਾਫੀ ਮਤਲਬ ਪਛੜਾ ਹੋਇਆ ਇਲਾਕਾ ਹੈ। ਮਤਲਬ ਕਿ ਕੁਝ ਜਿਵੇਂ ਐਜੂਕੇਸ਼ਨ ਹੁੰਦੀ ਹੈ, 10th ਤੋਂ ਬਾਅਦ, 12th ਤੋਂ ਬਾਅਦ ਸਿਰਫ ਇੱਕ ਡਰੀਮ ਲੈ ਕੇ ਚੱਲਦੇ ਆ ਕਿ ਇੱਕ ਆਰਮੀ ਦੇ ਵਿੱਚ ਕਿ ਜਾ ਕੇ ਕੋਈ ਮਤਲਬ ਆਰਮੀ ਵਿੱਚ ਲੱਗ ਜਾਈਏ। ਜੇਕਰ ਕੋਈ ਅਗਨੀਵੀਰ ਦੀ ਭਰਤੀ ਵੀ ਕਰਕੇ ਆਉਂਦਾ ਤਾਂ ਪੂਰੇ ਪਿੰਡ ਨੂੰ ਮਾਣ ਹੁੰਦਾ। ਬਸ ਇੰਨੀ ਕੁ ਸੋਚ ਹੈ, ਮਤਲਬ ਕਿ ਉਸ ਤੋਂ ਉੱਪਰ ਕੋਈ ਸੋਚ ਵਾਲਾ ਹੈ ਨਹੀਂ ਮਤਲਬ ਇਲਾਕਾ।
ਅੱਛਾ, ਤੇ ਤੁਸੀਂ ਆਪਣੇ ਇਲਾਕੇ ਤੋਂ ਪਹਿਲੇ ਹੋ?
ਹਾਂਜੀ, ਮਤਲਬ ਕਿ ਮੇਰੇ ਇਲਾਕੇ ਮਤਲਬ ਜਿਵੇਂ ਹੁੰਦਾ ਕਿ ਸਾਡੇ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਇੱਕ ਨੋਨ ਮੈਡੀਕਲ ਜਿਵੇਂ ਸਾਇੰਸ ਰੱਖਣਾ ਹੀ ਬਹੁਤ ਵੱਡੀ ਗੱਲ ਹੈ। ਮਤਲਬ ਕਿ ਕੁਝ ਵਿਦਿਆਰਥੀ ਹੁੰਦੇ ਆ, ਮਤਲਬ ਕਿ ਜਿਵੇਂ ਮੇਰੇ ਪਿੰਡ ਮਤਲਬ ਜਿਹੜੀ ਕਲਾਸ ਵਿੱਚ ਮੈਂ ਪੜ੍ਹਦਾ ਸੀ, ਮੇਰੇ ਨਾਲ ਦੇ ਪੜ੍ਹਨ ਵਾਲਿਆਂ ਵਿੱਚੋਂ ਸਿਰਫ ਮੈਂ ਹੀ ਸੀ ਜਿਹਨੇ ਸਾਇੰਸ ਲਈ ਸੀ, ਬਾਕੀ ਹੋਰ ਕੋਈ ਸਾਇੰਸ ਲੈਣ ਵਾਲਾ ਵੀ ਨਹੀਂ ਸੀ। ਅਤੇ ਉਹ ਸਾਇੰਸ ਲੈ ਕੇ ਫਿਰ ਜੇਈ ਦਾ ਪੇਪਰ ਦੇਣਾ, ਉਹ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ।
ਤੁਸੀਂ ਸਾਇੰਸ ਮਤਲਬ ਤੁਸੀਂ ਪਹਿਲੇ ਤੋਂ ਹੀ ਟੀਚਾ ਧਾਰਿਆ ਸੀ ਕਿ ਮੈਂ ਸਾਇੰਸ ਰੱਖੂੰਗਾ ਜਾਂ ਕੁਝ ਅਲੱਗ ਕਰੂੰਗਾ, ਸੈਨਾ 'ਚ ਭਰਤੀ ਨਹੀਂ ਹੋਊਂਗਾ, ਅਗਨੀਵੀਰ 'ਚ ਨਹੀਂ ਜਾਊਂਗਾ, ਮੈਂ ਅੱਗੇ ਜਾ ਕੇ ਕੁਝ ਹੋਰ ਕਰੂੰਗਾ?
ਹਾਂਜੀ। ਹਾਂਜੀ, ਮੇਰਾ ਵੀ ਮਤਲਬ ਕਿ ਇੰਟਰਸਟ ਜੋ ਸੀ ਮੈਥ ਵਿੱਚ ਸੀ ਅਤੇ ਮੈਂ ਸੋਚਿਆ, ਮੈਨੂੰ ਜਦੋਂ ਪਤਾ ਲੱਗਿਆ ਕਿ ਸਾਇੰਸ ਜੋ ਹੁੰਦਾ ਉਹਦੇ ਵਿੱਚ ਮਤਲਬ ਕਿ ਕੁਝ ਪੋਰਸ਼ਨ ਆਪਾਂ ਮੈਥਸ ਨਾਲ ਮਤਲਬ ਕਿ ਰਿਲੇਟ ਕਰਦੇ ਹਾਂ, ਜਿਵੇਂ ਫਿਜ਼ਿਕਸ ਵਗੈਰਾ ਨੂੰ, ਅਤੇ ਉਸ ਤੋਂ ਬਾਅਦ ਮੈਂ ਆਪਣਾ ਸਟਾਰਟ ਕੀਤਾ ਕਿ ਮੈਂ ਸਾਇੰਸ ਲਵਾਂਗਾ ਅਤੇ ਉਸ ਤੋਂ ਬਾਅਦ ਮੇਰੀ ਫਿਰ ਜਰਨੀ ਸਟਾਰਟ ਹੋਈ ਜੇਈ ਦੀ।
ਕਿੰਨੇ ਨੰਬਰ ਆ ਗਏ ਨੇ? ਕੀ ਰੈਂਕ ਕੀ ਹੈ?
ਜੇਈ ਐਡਵਾਂਸ ਵਿੱਚ ਕੁਝ ਖਾਸ ਨਹੀਂ ਹੋਇਆ ਕਿਉਂਕਿ ਮੈਂ ਮਤਲਬ ਹੋਰ ਕਿਸੇ ਐਗਜ਼ਾਮ ਦੀ ਪ੍ਰੈਪਰੇਸ਼ਨ ਕਰ ਰਿਹਾ ਸੀ ਅਤੇ ਉਹ ਐਗਜ਼ਾਮ ਮਿਸ ਹੋ ਗਿਆ। ਜੇਈ ਮੇਨ ਵਿੱਚ ਮੇਰੇ 91.4 ਪਰਸੈਂਟਾਈਲ ਆਏ ਸੀ, SC category.
ਅੱਛਾ, ਇਹਨਾਂ ਦੇ ਮਦਰ ਵੀ ਇੱਥੇ ਮੌਜੂਦ ਨੇ। ਕਦੇ ਸੋਚਿਆ ਸੀ ਮੁੰਡਾ ਮਤਲਬ ਜਿੱਥੇ ਤੁਸੀਂ ਕਹਿ ਰਹੇ ਹੋ ਸੈਨਾ 'ਚ ਭਰਤੀ ਹੋਣਾ, ਅਗਨੀਵੀਰ 'ਚ ਹੋਣਾ, ਸਾਇੰਸ ਤਾਂ ਕੋਈ ਰੱਖਦਾ ਨਹੀਂ, ਕਹਿੰਦਾ ਸਾਡੇ ਸਕੂਲ ਦੇ ਵਿਚਕਾਰ ਬਹੁਤ ਘੱਟ ਬੱਚੇ ਨੇ, ਮੈਂ ਹੀ ਇਕੱਲਾ ਹੈ, ਤੇ ਕਿਵੇਂ ਵੇਖਦੇ ਹੋ ਇਸ ਚੀਜ਼ ਨੂੰ?
ਅਸੀਂ ਉਹ ਪਰਮਾਤਮਾ ਦੀ ਮੋਹਰ ਜੇ ਅਤੇ ਕੁਝ ਬੱਚੇ ਦੀ ਮਿਹਨਤ ਹੈ, ਬਸ ਇਹੋ ਹੀ ਅਸੀਂ ਤਾਂ ਕਹਿ ਸਕਦੇ ਹਾਂ।
ਤੁਸੀਂ ਸਰਹੱਦ ਪਿੰਡ ਤੋਂ ਆਏ ਹੋ, ਤੁਹਾਨੂੰ ਅੱਜ ਕਿੰਨਾ ਕੁ ਖੁਸ਼ੀ ਮਹਿਸੂਸ ਹੋਈ, ਸੀਐਮ ਹਾਊਸ ਜਾ ਕੇ ਆਏ ਹੋ?
ਮੈਮ, ਖੁਸ਼ੀ ਤਾਂ ਬਹੁਤ ਹੋਈ ਹੈ। ਮੈਮ, ਅਸੀਂ ਇੱਥੇ ਕਦੇ ਪਹੁੰਚ ਨਹੀਂ ਸਕਦੇ ਸੀ। ਮੈਮ, ਅਸੀਂ ਆਮ ਘਰੇਲੂ ਔਰਤ ਹਾਂ, ਨਾ ਹੀ ਪੜ੍ਹੇ ਲਿਖੇ ਹਾਂ, ਅਨਪੜ੍ਹ ਲੋਕ ਹਾਂ ਅਤੇ ਸਾਨੂੰ ਇੱਥੇ ਤੱਕ ਨਹੀਂ ਉਮੀਦ ਸੀ ਅਸੀਂ ਵੀ ਇੱਥੋਂ ਪਹੁੰਚਾਂਗੇ।
ਤਾਂ ਇਹਨਾਂ ਦੇ ਫਾਦਰ ਸਾਹਿਬ ਆਏ ਨਹੀਂ, ਲੇਕਿਨ ਇਹਨਾਂ ਨੂੰ ਖੁਸ਼ੀ ਬਹੁਤ ਜ਼ਿਆਦਾ ਹੋਏਗੀ। ਅੱਗੇ ਜਾ ਕੇ ਕਿਹੜੇ ਸਟਰੀਮ ਦੇ ਵਿਚਕਾਰ ਤੁਸੀਂ ਜਾ ਕੇ ਐਡਮਿਸ਼ਨ ਲੈਣੀ ਆ?
ਮੈਥਮੈਟਿਕ ਐਂਡ ਕੰਪਿਊਟਿੰਗ ਕਰਨਾ ਚਾਹੁੰਦਾ ਮੈਂ NIT Jalandhar ਤੋਂ, ਉਹੀ ਮੇਰਾ ਏਮ ਹੈ ਅਤੇ ਉੱਥੇ ਨਾਲ ਅੱਗੇ ਕੰਟੀਨਿਊ ਕਰਾਂਗਾ ਮੈਂ।
ਕੈਮਰਾਮੈਨ ਅਲੀਨ ਦੇ ਨਾਲ ਨੀਰੂ ਬਿਸ਼ਨਵਾਨ, Dainik Savera ਟੀਵੀ।